ਤੁਸੀਂ ਦੇਖ ਰਹੇ ਹੋ Nirpakh Post. Nirpakh Post ਦੇ ਇਸ ਪ੍ਰੋਗਰਾਮ ਨਿਰਪੱਖ ਟਾਕ ਦੇ ਵਿੱਚ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਕਾਂਗਰਸ ਦੀ। ਕੀ ਰਾਜਾ ਵੜਿੰਗ ਦੀ ਪ੍ਰਧਾਨਗੀ ਹੈ ਜਿਹੜੀ ਬਣੀ ਰਹੂਗੀ ਜਾਂ ਰਾਜਾ ਵੜਿੰਗ ਦੀ ਪ੍ਰਧਾਨਗੀ ਜਾਣ ਵਾਲੀ ਹੈ? ਬੜੀ ਚਰਚਾ ਇਸ ਗੱਲ ਦੀ ਹੋ ਰਹੀ ਹੈਗੀ, ਕਿਉਂਕਿ ਪਿਛਲੇ ਦਿਨਾਂ ਤੋਂ ਲੈ ਕੇ ਪੰਜਾਬ ਕਾਂਗਰਸ ਦੇ ਵਿੱਚ ਕਾਫੀ ਕੁਝ ਉਥਲ-ਪੁਥਲ ਹੋ ਰਿਹਾ ਹੈਗਾ। ਕਾਫੀ ਅਜਿਹੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਹੈ ਕਿ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਕਈ ਨਾਂ ਜਿਹੜੇ ਉਹ ਵਿਚਾਰੇ ਜਾ ਰਹੇ ਨੇਗੇ, ਕਿਉਂਕਿ ਇਹ ਜਿਹੜੀ ਚਰਚਾ ਹੈ ਉਸ ਸਮੇਂ ਸ਼ੁਰੂ ਹੋ ਗਈ ਸੀ ਜਦੋਂ ਭੂਪੇਸ਼ ਬਘੇਲ ਨੂੰ ਜਿਹੜਾ ਪੰਜਾਬ ਦਾ ਇੰਚਾਰਜ ਲਾ ਦਿੱਤਾ ਸੀ ਕਾਂਗਰਸ ਹਾਈ ਕਮਾਂਡ ਵੱਲੋਂ। ਪੰਜਾਬ ਦੇ ਇੰਚਾਰਜ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਭੂਪੇਸ਼ ਬਘੇਲ ਨੂੰ ਸੌਂਪ ਦਿੱਤੀ ਗਈ ਸੀ। ਤਾਂ ਉਸ ਤੋਂ ਬਾਅਦ ਜਿਹੜੀ ਇਹ ਚਰਚਾ ਗਈ ਇਹ ਕਾਫੀ ਵੱਡੀ ਪੱਧਰ 'ਤੇ ਹੋਣ ਲੱਗੀ ਕਿ ਹੁਣ ਪੰਜਾਬ ਦੀ ਜਿਹੜੀ ਪ੍ਰਧਾਨਗੀ ਹੈ ਕਾਂਗਰਸ ਦੀ, ਇਹ ਕਿਸੇ ਹੋਰ ਕੋਲੇ ਜਾ ਸਕਦੀ ਹੈ। ਰਾਜਾ ਵੜਿੰਗ ਤੋਂ ਇਹ ਪ੍ਰਧਾਨਗੀ ਜਿਹੜੀ ਇਹ ਲਈ ਜਾ ਸਕਦੀ ਹੈ। ਉਹਨਾਂ ਦੀ ਪ੍ਰਧਾਨਗੀ ਦੀ ਕੁਰਸੀ ਨੂੰ ਜਿਹੜਾ ਖਤਰਾ ਉਹ ਪੈਦਾ ਹੋ ਚੁੱਕਿਆ ਹੈਗਾ। ਸੋ ਇਸ ਗੱਲ ਨੂੰ ਲੈ ਕੇ ਚਰਚਾਵਾਂ ਦਾ ਦੌਰ ਸੀਗਾ। ਕਈ ਨਾਮ ਉੱਭਰ ਕੇ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚ ਪ੍ਰਗਟ ਸਿੰਘ ਦਾ ਨਾਮ ਵੀ ਆਇਆ, ਜਿਨ੍ਹਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦਾ ਨਾਮ ਵੀ ਆਇਆ, ਜਿਹਦੇ ਵਿੱਚ ਹੋਰ ਵੀ ਰਾਣਾ ਗੁਰਜੀਤ ਦਾ ਨਾਮ ਵੀ ਆਇਆ। ਹਾਲਾਂਕਿ ਰਾਣਾ ਗੁਰਜੀਤ ਵੱਲੋਂ ਤਾਂ ਕਾਫੀ ਕੁਝ ਇਸ ਤਰ੍ਹਾਂ ਦਾ ਸਾਹਮਣੇ ਵੀ ਆਇਆ ਸੀ ਉਸ ਦਿਨਾਂ ਦੇ ਵਿੱਚ ਕਿ ਉਹਨਾਂ ਦਾ ਜਿਹੜੀ ਇੱਕ ਟਿਕਟ ਕੱਟੇ ਜਾਣ ਦੀਆਂ ਪਿਛਲੀਆਂ ਗੱਲਾਂ ਬਾਤਾਂ ਉਹ ਵੀ ਚਰਚਾ ਦੇ ਵਿੱਚ ਆਈਆਂ। ਉਹਨਾਂ ਨੇ ਕਾਫੀ ਇਸ ਤਰ੍ਹਾਂ ਦੇ ਖੁਲਾਸੇ ਵੀ ਕਰ ਦਿੱਤੇ ਸੀਗੇ। ਸੋ ਇਹਦੇ ਨਾਲ ਨਾਲ ਜਿਹੜਾ ਹੈਗਾ ਸੁੱਖੀ ਰੰਧਾਵੇ ਦਾ ਨਾਮ ਵੀ ਇਸ ਪਾਸੇ ਵੱਲ ਬੋਲਦਾ ਸੀ ਪ੍ਰਧਾਨਗੀ ਦੇ ਲਈ। ਅਤੇ ਇਹਦੇ ਵਿੱਚ ਇੱਕ ਵੱਡੀ ਚਰਚਾ ਦੇ ਵਿੱਚ ਫਿਰ ਨਾਮ ਆ ਗਿਆ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਵੀ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ। ਉਹਨਾਂ ਨੂੰ ਕਿਹਾ ਇਹ ਜਾ ਰਿਹਾ, ਜਿਹੜਾ ਸੂਤਰਾਂ ਤੋਂ ਪਤਾ ਲੱਗਿਆ ਕਿ ਉਹਨਾਂ ਨੂੰ ਵੀ ਕਿਸੇ ਹੋਰ ਸੂਬੇ ਦਾ ਇੰਚਾਰਜ ਲਾਉਣ ਦਾ ਕਾਂਗਰਸ ਹਾਈ ਕਮਾਂਡ ਵੱਲੋਂ ਮਨ ਬਣਾ ਲਿਆ ਗਿਆ ਸੀਗਾ, ਪਰ ਉਹਨਾਂ ਨੇ ਕਹਿੰਦੇ ਇਹ ਕਹਿ ਕੇ ਮਾਫੀ ਮੰਗ ਲਈ ਹੈ ਕਿ ਉਹ ਫਿਲਹਾਲ ਪੰਜਾਬ ਦੇ ਵਿੱਚ ਹੀ ਸੇਵਾ ਕਰਨੀ ਚਾਹੁੰਦੇ ਆ। ਭਾਵ ਉਹ ਪੰਜਾਬ ਦਾ ਜਿਹੜਾ ਆਪਾਂ ਕਹਿ ਸਕਦੇ ਹੈਗੇ ਪ੍ਰਧਾਨਗੀ ਭਾਲਦੇ ਆ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਕਿਉਂਕਿ ਕਾਂਗਰਸ ਦੇ ਵਿੱਚ ਇੱਕ ਇਹ ਬੜੀ ਵੱਡੀ ਗੱਲ ਰਹੀ ਹੈ ਪਿਛਲੇ ਸਮੇਂ ਦੌਰਾਨ, ਇਹ ਵੀ ਇੱਕ ਚਰਚਾ ਦੇ ਵਿੱਚ ਰਹਿੰਦੀ ਹੈ ਗੱਲ ਇਹ ਕਿ ਜਿਹੜਾ ਪੰਜਾਬ ਕਾਂਗਰਸ ਦਾ ਪ੍ਰਧਾਨ ਹੁੰਦਾ, ਜੇ ਕਿਤੇ ਸੂਬੇ ਦੇ ਵਿੱਚ ਜਦੋਂ ਫਿਰ ਕਾਂਗਰਸ ਦੀ ਸਰਕਾਰ ਬਣਦੀ ਆ, ਉਹੀ ਮੁੱਖ ਮੰਤਰੀ ਬਣਦਾ। ਉਹ ਕੈਪਟਨ ਅਮਰਿੰਦਰ ਸਿੰਘ ਵੀ ਰਿਹਾ, ਪਹਿਲਾਂ ਬੇਅੰਤ ਸਿੰਘ ਵੀ ਰਿਹਾ। ਸੋ ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਇਹ ਵੀ ਚੱਲਦੀਆਂ ਆਉਂਦੀਆਂ ਨੇ ਅਤੇ ਲੱਗ ਹੀ ਰਿਹਾ ਕਿਉਂਕਿ ਲੋਕ ਸਭਾ ਚੋਣਾਂ ਦੌਰਾਨ ਜਿਸ ਤਰ੍ਹਾਂ ਦੀ ਕਾਂਗਰਸ ਦੀ ਕਾਰਗੁਜ਼ਾਰੀ ਰਹੀ ਹੈ, ਉਹਨਾਂ ਨੂੰ ਦੇਖਦੇ ਹੋਏ ਉਹ ਲੱਗਦਾ ਇਹ ਹੈ ਕਿ ਜਿਹੜੀ ਆਉਣ ਵਾਲੇ ਵਿਧਾਨ ਸਭਾ ਚੋਣਾਂ ਨੇਗੀਆਂ 2027 ਦੀਆਂ, ਉਹਦੇ ਵਿੱਚ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਬਣ ਸਕਦੀ ਹੈ। ਤਾਂ ਇਸ ਸੂਰਤ ਦੇ ਵਿੱਚ ਜਿਹੜਾ ਪੰਜਾਬ ਦਾ ਹੁਣ ਕਾਂਗਰਸ ਦਾ ਪ੍ਰਧਾਨ ਇਹ 2 ਸਾਲ ਦੇ ਲਈ ਬਣੂਗਾ, ਹੁਣ ਪਿਛਲੇ ਟਰਮ ਦੇ ਵਿੱਚ ਰਹਿਣਾ ਜਿਹਨੇ, ਉਸੇ ਦਾ ਚਾਂਸ ਬਣ ਸਕਦਾ ਉਹ ਕਿ ਉਹ ਸੀਐਮ, ਪੰਜਾਬ ਦਾ ਸੀਐਮ ਬਣ ਜੇ, ਜੇ ਕਾਂਗਰਸ ਦੀ ਸਰਕਾਰ ਬਣਦੀ ਹੈ।
ਸੋ ਇਸ ਗੱਲ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਵੀ ਆਪਣੇ ਆਪ ਨੂੰ ਪੰਜਾਬ ਤੱਕ ਸੀਮਿਤ ਕਰ ਲਿਆ। ਉਹਨਾਂ ਨੇ ਜਵਾਬ ਦੇ ਦਿੱਤਾ ਕਿ ਉਹ ਬਾਹਰ ਕਿਸੇ ਸਟੇਟ ਦੇ ਹੋਰ ਜਿਹੜਾ ਪ੍ਰਧਾਨ, ਮਤਲਬ ਇੰਚਾਰਜ ਨਹੀਂ ਲੱਗਣਾ ਚਾਹੁੰਦੇ। ਸੋ ਇਸ ਦੇ ਦਰਮਿਆਨ ਹੀ ਹੁਣ ਪਤਾ ਲੱਗਿਆ ਕਿ 28 ਤੇ 1 ਨੂੰ ਜਿਹੜੇ ਨਵੇਂ ਇੰਚਾਰਜ ਨੇ ਉਹ ਪੰਜਾਬ ਦੇ ਵਿੱਚ ਆ ਰਹੇ ਨੇ। 28 ਨੂੰ ਉਹ ਅੰਮ੍ਰਿਤਸਰ ਸਾਹਿਬ ਜਾਣਗੇ, ਦਰਬਾਰ ਸਾਹਿਬ ਮੱਥਾ ਟੇਕਣਗੇ ਤੇ 1 ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਮੀਟਿੰਗਾਂ ਰੱਖੀਆਂ ਨੇ। ਸੋ ਕਾਂਗਰਸ ਦੇ ਅਹਿਮ ਆਗੂਆਂ ਦੇ ਨਾਲ ਜਿਹੜੀ ਉਹਨਾਂ ਨੇ ਗੱਲਬਾਤ ਉਹ ਕਰਨੀ ਹੈਗੀ ਤੇ ਉਹਦੇ ਵਿੱਚੋਂ ਹੀ ਲੱਗਦਾ ਫਿਰ ਪੰਜਾਬ ਦੀ ਪ੍ਰਧਾਨਗੀ ਵਾਲਾ ਮਸਲਾ ਵੀ ਉੱਥੋਂ ਸ਼ੁਰੂ ਹੋਣ ਲੱਗਿਆ ਗਾ। ਉਹਦੇ ਵਿੱਚੋਂ ਹੀ ਲੱਗਦਾ ਵੀ ਹੁਣ ਜਿਹੜਾ ਇਹ ਪੰਜਾਬ ਪ੍ਰਧਾਨਗੀ ਦੀ ਕੁਰਸੀ ਹੈ ਕਿਹਦੇ ਕੋਲੇ ਜਾਣੀ ਹੈਗੀ, ਜਿਸ ਤਰ੍ਹਾਂ ਦੀ ਵਰਕਰਾਂ ਦੀ ਰਾਏ ਲਈ ਜਾਣੀ ਹੈ, ਲੀਡਰਾਂ ਦੀ ਰਾਏ ਲਈ ਜਾਣੀ ਹੈ, ਉਹ ਤੋਂ ਬਾਅਦ ਹੀ ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਉਹ ਬਣਨਾ ਗਾ। ਸੋ ਇਹ ਇਸੇ ਦਰਮਿਆਨ ਇੱਕ ਹੋਰ ਬੜੀ ਅਹਿਮ ਖਬਰ ਹੈ ਜਿਹੜੀ ਉਹ ਸਾਡੇ ਤੱਕ ਪਹੁੰਚੀ ਆ, ਉਹ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰ ਵੀ ਕਈ ਕਾਂਗਰਸੀ, ਦਿੱਗਜ ਕਾਂਗਰਸੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸੁੱਖੀ ਰੰਧਾਵੇ ਹੋਣੀ, ਹੋਰ ਕੁਝ ਇਸ ਤਰ੍ਹਾਂ ਦੇ ਵੱਡੇ ਆਗੂ ਆ, ਉਹਨਾਂ ਨੇ ਵੀ ਮੀਟਿੰਗ ਕੀਤੀ ਹੈਗੀ ਉਹਨਾਂ ਦੇ ਘਰ ਜਾ ਕੇ ਵੀ। ਸੋ ਇਹ ਵੀ ਬੜੀ ਅਹਿਮ ਇੱਕ ਗੱਲ ਮੰਨੀ ਜਾ ਰਹੀ ਹੈ। ਸੋ ਲੱਗਦਾ ਕਿ ਲੌਬਿੰਗ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਸ਼ੁਰੂ ਹੋ ਚੁੱਕੀ ਹੈ। ਸੋ ਜਿਹੜਾ ਇਹ ਪੰਜਾਬ ਇੰਚਾਰਜ ਦਾ ਦੌਰਾ ਗਾ, ਇਹ ਕਾਫੀ ਕੁਝ ਤੈਅ ਕਰ ਦੇਗਾ ਕਿ ਹੁਣ ਜਿਹੜੀ ਪੰਜਾਬ ਪ੍ਰਧਾਨ ਦੀ ਕੁਰਸੀ ਆ ਉਹ ਰਾਜਾ ਵੜਿੰਗ ਕੋਲੋਂ ਜਾ ਸਕਦੀ ਹੈ ਔਰ ਕਿਹਦੇ ਖਾਤੇ ਆ ਸਕਦੀ ਹੈ। ਇਹ ਜਿਹੜੀਆਂ ਆਉਣ ਵਾਲੇ ਦਿਨਾਂ ਦੀਆਂ ਦੋ ਅਹਿਮ ਮੀਟਿੰਗਾਂ ਨੇਗੀਆਂ, ਪੰਜਾਬ ਜਿਹੜਾ ਇੰਚਾਰਜ ਹੈ, ਨਵਾਂ ਇੰਚਾਰਜ ਲਾਏ ਨੇ ਕਾਂਗਰਸ ਦੇ, ਉਹਨਾਂ ਨੇ ਜਿਹੜੀਆਂ ਮੀਟਿੰਗਾਂ ਅੰਮ੍ਰਿਤਸਰ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ 2 ਦਿਨ 28 ਫਰਵਰੀ ਤੇ 1 ਮਾਰਚ ਨੂੰ ਕਰਨੀਆਂ ਨੇ, ਉਹ ਕਾਫੀ ਕੁਝ ਸਪਸ਼ਟ ਕਰਨਗੀਆਂ। ਅੱਜ ਦੇ ਲਈ ਇੰਨਾ ਹੀ, ਧੰਨਵਾਦ।